ਆਹ ਸੱਪ ਵੇਖੋ ਜੀ, ਕਿੱਡਾ ਵੱਡਾ, ਫੁੱਲ ਵੱਡਾ। ਲਾਈਵ ਹੋਏ ਆ guruharsahai ਮੁੱਢ ਦੇ ਨਾਲ। ਇੱਕ ਹੋਰ ਵੀ ਹੈਗਾ ਹੈ।
ਕਰਮਾਂ ਵਾਲਿਆ ਮਿਹਰ ਕਰ, ਕਰਮਾਂ ਵਾਲਿਆ ਮਿਹਰ ਕਰ। ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਇਹ ਤਾਂ ਬਾਬਾ ਹੀ ਹੈ, ਵਾਹਿਗੁਰੂ ਬਾਬਾ ਕਰਮਾਂ ਵਾਲਿਆ। ਆਹ ਤਾਂ ਆਪਣਾ ਬਾਬਾ ਹੀ ਹੈ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ।
ਨਾ, ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ, ਕਿਰਪਾ ਕਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਭਰ ਦੇ ਬਾਬਾ। ਏ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇਵੀਂ ਜਾਂਦਾ ਜਾਂਦਾ, ਜਾਂਦਾ ਜਾਂਦਾ ਤਾਰ ਦੇ ਬਾਬਾ। ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ।